ਡਿਵੈਲਪਮੈਂਟ ਵਾਸਤੇ ਫੰਡ ਦਿੱਤਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਪਾਰਕ ਲਈ ਪੰਜਾਹ ਲੱਖ ਰੁਪਏ ਦਾ ਚੈੱਕ ਪਾਰਕ ਦੇ ਸੁਧਾਰ ਲਈ ਦਿੱਤਾ ਹੈ ਤੇ ਉਹਦੇ ਨਾਲ ਪਾਰਕ ਦੀ ਨੁਹਾਰ ਬਦਲੂਗੀ। ਉਹ ਪਾਰਕ ਦਾ ਚੈੱਕ ਜਿਹੜਾ ਅੱਜ ਅਸੀਂ ਡੀਸੀ ਸਾਹਿਬ ਨੂੰ ਫੜਾਇਆ, ਡੀਸੀ ਸਾਹਿਬ ਵੱਲੋਂ ਆਸ਼ਵਾਸਨ ਦਵਾਇਆ ਗਿਆ ਕਿ ਇਸ ਉਹ ਸਹੀ ਢੰਗ ਨਾਲ ਇਸ ਪਾਰਕ ਦੇ ਜਿਹੜੇ ਪੈਸੇ ਆ ਉਹ ਲਵਾ ਕੇ ਇਸ ਪਾਰਕ ਦੀ ਨੁਹਾਰ ਬਦਲਣਗੇ। ਔਰ ਨਾਲ ਹੀ ਮੈਂ ਪੰਜਾਬ ਸਰਕਾਰ ਤੋਂ ਅਸੀਂ ਮੰਗ ਵੀ ਕਰਾਂਗੇ, ਸਾਡਾ ਇੱਕ ਖੰਡੇ ਵਾਲਾ ਪਾਰਕ ਹੈ ਜਿਹਦੇ ਹਾਲਾਤ ਸੁਧਾਰਨੇ, ਉਹਦੇ ਲਈ ਵੀ ਅਸੀਂ ਬਹੁਤ ਜਲਦ ਕੋਈ ਨਾ ਕੋਈ ਫੰਡ ਅਰੇਂਜ ਕਰਕੇ ਉਹਦਾ ਵੀ ਸੁਧਾਰ ਕਰਾਵਾਂਗੇ ਕਿ ਲੋਕਾਂ ਨੂੰ ਜਿਹੜਾ ਸੈਰ ਦੀ ਸਹੂਲਤ ਹੈ ਮੁਕਤਸਰ ਦੇ ਵਿੱਚ ਉਹ ਮਿਲ ਸਕੇ।
ਡਿਵੈਲਪਮੈਂਟ ਵਾਸਤੇ ਫੰਡ ਦਿੱਤਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਪਾਰਕ ਲਈ ਪੰਜਾਹ ਲੱਖ ਰੁਪਏ ਦਾ ਚੈੱਕ ਪਾਰਕ ਦੇ ਸੁਧਾਰ ਲਈ ਦਿੱਤਾ ਹੈ ਤੇ ਉਹਦੇ ਨਾਲ ਪਾਰਕ ਦੀ ਨੁਹਾਰ ਬਦਲੂਗੀ। ਉਹ ਪਾਰਕ ਦਾ ਚੈੱਕ ਜਿਹੜਾ ਅੱਜ ਅਸੀਂ ਡੀਸੀ ਸਾਹਿਬ ਨੂੰ ਫੜਾਇਆ, ਡੀਸੀ ਸਾਹਿਬ ਵੱਲੋਂ ਆਸ਼ਵਾਸਨ ਦਵਾਇਆ ਗਿਆ ਕਿ ਇਸ ਉਹ ਸਹੀ ਢੰਗ ਨਾਲ ਇਸ ਪਾਰਕ ਦੇ ਜਿਹੜੇ ਪੈਸੇ ਆ ਉਹ ਲਵਾ ਕੇ ਇਸ ਪਾਰਕ ਦੀ ਨੁਹਾਰ ਬਦਲਣਗੇ। ਔਰ ਨਾਲ ਹੀ ਮੈਂ ਪੰਜਾਬ ਸਰਕਾਰ ਤੋਂ ਅਸੀਂ ਮੰਗ ਵੀ ਕਰਾਂਗੇ, ਸਾਡਾ ਇੱਕ ਖੰਡੇ ਵਾਲਾ ਪਾਰਕ ਹੈ ਜਿਹਦੇ ਹਾਲਾਤ ਸੁਧਾਰਨੇ, ਉਹਦੇ ਲਈ ਵੀ ਅਸੀਂ ਬਹੁਤ ਜਲਦ ਕੋਈ ਨਾ ਕੋਈ ਫੰਡ ਅਰੇਂਜ ਕਰਕੇ ਉਹਦਾ ਵੀ ਸੁਧਾਰ ਕਰਾਵਾਂਗੇ ਕਿ ਲੋਕਾਂ ਨੂੰ ਜਿਹੜਾ ਸੈਰ ਦੀ ਸਹੂਲਤ ਹੈ ਮੁਕਤਸਰ ਦੇ ਵਿੱਚ ਉਹ ਮਿਲ ਸਕੇ।
ਡਿਵੈਲਪਮੈਂਟ ਵਾਸਤੇ ਫੰਡ ਦਿੱਤਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਪਾਰਕ ਲਈ ਪੰਜਾਹ ਲੱਖ ਰੁਪਏ ਦਾ ਚੈੱਕ ਪਾਰਕ ਦੇ ਸੁਧਾਰ ਲਈ ਦਿੱਤਾ ਹੈ ਤੇ ਉਹਦੇ ਨਾਲ ਪਾਰਕ ਦੀ ਨੁਹਾਰ ਬਦਲੂਗੀ। ਉਹ ਪਾਰਕ ਦਾ ਚੈੱਕ ਜਿਹੜਾ ਅੱਜ ਅਸੀਂ ਡੀਸੀ ਸਾਹਿਬ ਨੂੰ ਫੜਾਇਆ, ਡੀਸੀ ਸਾਹਿਬ ਵੱਲੋਂ ਆਸ਼ਵਾਸਨ ਦਵਾਇਆ ਗਿਆ ਕਿ ਇਸ ਉਹ ਸਹੀ ਢੰਗ ਨਾਲ ਇਸ ਪਾਰਕ ਦੇ ਜਿਹੜੇ ਪੈਸੇ ਆ ਉਹ ਲਵਾ ਕੇ ਇਸ ਪਾਰਕ ਦੀ ਨੁਹਾਰ ਬਦਲਣਗੇ। ਔਰ ਨਾਲ ਹੀ ਮੈਂ ਪੰਜਾਬ ਸਰਕਾਰ ਤੋਂ ਅਸੀਂ ਮੰਗ ਵੀ ਕਰਾਂਗੇ, ਸਾਡਾ ਇੱਕ ਖੰਡੇ ਵਾਲਾ ਪਾਰਕ ਹੈ ਜਿਹਦੇ ਹਾਲਾਤ ਸੁਧਾਰਨੇ, ਉਹਦੇ ਲਈ ਵੀ ਅਸੀਂ ਬਹੁਤ ਜਲਦ ਕੋਈ ਨਾ ਕੋਈ ਫੰਡ ਅਰੇਂਜ ਕਰਕੇ ਉਹਦਾ ਵੀ ਸੁਧਾਰ ਕਰਾਵਾਂਗੇ ਕਿ ਲੋਕਾਂ ਨੂੰ ਜਿਹੜਾ ਸੈਰ ਦੀ ਸਹੂਲਤ ਹੈ ਮੁਕਤਸਰ ਦੇ ਵਿੱਚ ਉਹ ਮਿਲ ਸਕੇ।
ਡਿਵੈਲਪਮੈਂਟ ਵਾਸਤੇ ਫੰਡ ਦਿੱਤਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਪਾਰਕ ਲਈ ਪੰਜਾਹ ਲੱਖ ਰੁਪਏ ਦਾ ਚੈੱਕ ਪਾਰਕ ਦੇ ਸੁਧਾਰ ਲਈ ਦਿੱਤਾ ਹੈ ਤੇ ਉਹਦੇ ਨਾਲ ਪਾਰਕ ਦੀ ਨੁਹਾਰ ਬਦਲੂਗੀ। ਉਹ ਪਾਰਕ ਦਾ ਚੈੱਕ ਜਿਹੜਾ ਅੱਜ ਅਸੀਂ ਡੀਸੀ ਸਾਹਿਬ ਨੂੰ ਫੜਾਇਆ, ਡੀਸੀ ਸਾਹਿਬ ਵੱਲੋਂ ਆਸ਼ਵਾਸਨ ਦਵਾਇਆ ਗਿਆ ਕਿ ਇਸ ਉਹ ਸਹੀ ਢੰਗ ਨਾਲ ਇਸ ਪਾਰਕ ਦੇ ਜਿਹੜੇ ਪੈਸੇ ਆ ਉਹ ਲਵਾ ਕੇ ਇਸ ਪਾਰਕ ਦੀ ਨੁਹਾਰ ਬਦਲਣਗੇ। ਔਰ ਨਾਲ ਹੀ ਮੈਂ ਪੰਜਾਬ ਸਰਕਾਰ ਤੋਂ ਅਸੀਂ ਮੰਗ ਵੀ ਕਰਾਂਗੇ, ਸਾਡਾ ਇੱਕ ਖੰਡੇ ਵਾਲਾ ਪਾਰਕ ਹੈ ਜਿਹਦੇ ਹਾਲਾਤ ਸੁਧਾਰਨੇ, ਉਹਦੇ ਲਈ ਵੀ ਅਸੀਂ ਬਹੁਤ ਜਲਦ ਕੋਈ ਨਾ ਕੋਈ ਫੰਡ ਅਰੇਂਜ ਕਰਕੇ ਉਹਦਾ ਵੀ ਸੁਧਾਰ ਕਰਾਵਾਂਗੇ ਕਿ ਲੋਕਾਂ ਨੂੰ ਜਿਹੜਾ ਸੈਰ ਦੀ ਸਹੂਲਤ ਹੈ ਮੁਕਤਸਰ ਦੇ ਵਿੱਚ ਉਹ ਮਿਲ ਸਕੇ।